ਪੰਜਾਬ ਦੀ ਧਰਤੀ ਰਿਸ਼ੀਆਂ, ਮੁਨੀਆਂ, ਤਪਸਵੀਆਂ ਦੀ ਧਰਤੀ ਹੈ। ਇਸ ਧਰਤੀ ਤੇ ਅਨੇਕਾਂ ਹੀ ਸੰਤ ਮਹਾਂਪੁਰਸ਼ਾਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਇੱਕ ਸਨ ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ। ਆਓ ਤੁਹਾਨੂੰ ਸੰਤ ਬਾਬਾ ਇੰਦਰ ਦਾਸ ਜੀ ਦੇ ਜੀਵਨ ਤੇ ਵਿਸਤਾਰ ਰੂਪ ਵਿੱਚ ਜਾਣਕਾਰੀ ਦਿੰਦੇ ਹਾਂ, ਜਿਨ੍ਹਾਂ ਦਾ ਜਨਮ 1906 ਵਿੱਚ ਮਾਤਾ ਭਾਗਵੰਤੀ ਦੀ ਕੁੱਖੋਂ ਹੋਇਆ। ਆਪ ਜੀ ਦੇ ਬਚਪਨ ਦਾ ਨਾਂ ਮਹਿੰਦਰ ਸਿੰਘ ਸੀ। ਆਪ ਜੀ ਦੇ ਪਿਤਾ ਦਾ ਨਾਂ ਹੀਰਾ ਸਿੰਘ ਸੀ, ਜੋ ਕਿ ਰਾਏਪੁਰ ਹੋਲਾ ਨੇੜੇ ਫਗਵਾੜਾ ਸ਼ਹਿਰ ਵਿੱਚ ਰਹਿੰਦੇ ਸਨ ਅਤੇ ਰੇਲਵੇ ਵਿੱਚ ਨੌਕਰੀ ਕਰਦੇ ਸਨ। ਪਿਤਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਆਪ ਨੇ ਆਪਣੀ ਮੁੱਢਲੀ ਸਿੱਖਿਆ ਪਿੰਡ ਦੇ ਇੱਕ ਛੋਟੇ ਜਿਹੇ ਸਕੂਲ ਤੋਂ ਹਾਸਲ ਕੀਤੀ। ਬਚਪਨ ਤੋਂ ਹੀ ਆਪ ਪ੍ਰਭੂ ਭਗਤੀ ਵਿੱਚ ਰਹਿੰਦੇ ਸਨ ਅਤੇ ਹਮੇਸ਼ਾ ਘਰ ਤੋਂ ਦੂਰ ਰਹਿਣ ਬਾਰੇ ਸੋਚਦੇ ਰਹਿੰਦੇ ਸਨ। ਪਰਿਵਾਰ ਵੱਲੋਂ ਇਹਨਾਂ ਦਾ ਵਿਆਹ ਕਰ ਦਿੱਤਾ, ਪਰ ਵਿਆਹ ਹੋਣ ਤੋਂ ਬਾਅਦ ਪਰਿਵਾਰ ਨੂੰ ਸਦਾ ਲਈ ਅਲਵਿਦਾ ਆਖ ਕੇ ਸ਼੍ਰੀ ਗੰਗਾ ਨਗਰ ਵਿਖੇ ਆ ਪਹੁੰਚੇ, ਜਿੱਥੇ ਆਪ ਜੀ ਨੇ ਬਾਬਾ ਸੋਹਣ ਦਾਸ ਜੀ ਨੂੰ ਆਪਣਾ ਗੁਰੂ ਧਾਰਨ ਕਰ ਲਿਆ, ਜਿਨ੍ਹਾਂ ਨੇ ਇਹਨਾਂ ਦਾ ਮਹਿੰਦਰ ਸਿੰਘ ਤੋਂ ਨਾਮ ਬਦਲ ਕੇ ਇੰਦਰ ਦਾਸ ਰੱਖ ਦਿੱਤਾ ਅਤੇ ਸਖਤ ਤਪੱਸਿਆ ਕਰਨ ਤੋਂ ਬਾਅਦ ਆਪ 1962 ਵਿੱਚ ਤਪਾ ਨਗਰ ਵਿਖੇ ਆ ਪਹੁੰਚੇ, ਜਿੱਥੇ ਇਹਨਾਂ ਦੀ ਮਹਿਮਾ ਸੁਣ ਲੋਕ ਦੂਰ ਦੁਰਾਡੇ ਤੋਂ ਇਹਨਾਂ ਕੋਲ ਆਉਣ ਲੱਗੇ। ਤਪਾ ਮੰਡੀ ਹੀ ਨਹੀਂ, ਸਗੋਂ ਜੋ ਵੀ ਇਹਨਾਂ ਕੋਲ ਸ਼ਰਧਾਲੂ ਆਉਂਦੇ ਸਨ, ਸੰਤ ਇੰਦਰ ਦਾਸ ਜੀ ਹਮੇਸ਼ਾ ਉਹਨਾਂ ਨੂੰ ਚੰਗੇ ਕੰਮਾਂ ਅਤੇ ਸਮਾਜ ਸੇਵੀ ਕੰਮਾਂ ਲਈ ਪ੍ਰੇਰਿਤ ਕਰਦੇ ਸਨ। ਸੰਤ ਇੰਦਰ ਦਾਸ ਜੀ ਨੇ ਰਾਮਪੁਰਾ ਫੂਲ ਵਿਖੇ ਵਿਸ਼ਵਕਰਮਾ ਮੰਦਰ ਦਾ ਨਿਰਮਾਣ ਕਰਾਇਆ। ਮਹਾਰਾਜ ਅਤੇ ਫੂਲ ਵਿਖੇ ਆਪ ਜੀ ਨੇ ਖੂਹ ਦਾ ਨਿਰਮਾਣ ਕਰਾਇਆ, ਕਿਉਂਕਿ ਆਪ ਦੀਨ ਦੁਖੀਆਂ ਦੇ ਦਰਦ ਦੁੱਖ ਦੂਰ ਕਰਦੇ ਸਨ ਅਤੇ ਸੰਗਤਾਂ ਨੂੰ ਸਮਾਜ ਸੇਵੀ ਕੰਮਾਂ ਵਿੱਚ ਮੋਹਰੀ ਹੋ ਕੇ ਕੰਮ ਕਰਨ ਲਈ ਪ੍ਰੇਰਿਤ ਕਰਦੇ ਸਨ। ਸੰਤ ਇੰਦਰ ਦਾਸ ਜੀ ਤਪਾ ਆ ਕੇ ਤਪੱਸਿਆ ਕਰਨ ਲੱਗੇ ਅਤੇ ਇੱਥੋਂ ਦੇ ਨੰਬਰਦਾਰ ਦਲਜੀਤ ਸਿੰਘ ਨੇ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ ਤੇ ਸਥਿਤ ਆਪਣੀ ਜ਼ਮੀਨ ਵਿੱਚੋਂ ਕੁਝ ਜ਼ਮੀਨ ਇਹਨਾਂ ਨੂੰ ਦੇ ਦਿੱਤੀ, ਜਿੱਥੇ ਸੰਤ ਇੰਦਰ ਦਾਸ ਜੀ ਤਪੱਸਿਆ ਕਰਨ ਲੱਗੇ। ਸੰਤਾਂ ਦੀ ਮਹਿਮਾ ਦੇਖ ਲੋਕ ਦੂਰੋਂ ਦੂਰੋਂ ਇਹਨਾਂ ਕੋਲੇ ਆ ਕੇ ਆਪਣੀਆਂ ਮੁਸ਼ਕਲਾਂ ਦੱਸਣ ਲੱਗੇ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਉਹਨਾਂ ਦੀਆਂ ਮੁਸ਼ਕਲਾਂ ਦੂਰ ਹੋਣ ਲੱਗੀਆਂ। ਸੰਤ ਇੰਦਰ ਦਾਸ ਜੀ 75 ਵਰਿਆਂ ਦੀ ਉਮਰ ਦੇ ਵਿੱਚ ਬ੍ਰਹਮਲੀਨ ਹੋ ਗਏ, ਜਿੱਥੇ ਹਰ ਸਾਲ ਭਾਦੋਂ ਸਦੀ ਤੀਜ ਨੂੰ ਡੇਰੇ ਵਿੱਚ ਇਹਨਾਂ ਦੀ ਬਰਸੀ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਡੇਰੇ ਦੇ ਸੰਚਾਲਕ ਸੰਤ ਭਗਵਾਨ ਦਾਸ ਜੀ ਦੀ ਅਗਵਾਈ ਵਿੱਚ ਮਨਾਈ ਜਾਂਦੀ ਹੈ। ਸੰਤ ਇੰਦਰ ਦਾਸ ਜੀ ਦੀ 43ਵੀਂ ਬਰਸੀ 6 ਸਤੰਬਰ 2024 ਨੂੰ ਮਨਾਈ ਜਾਵੇਗੀ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦੂਰ ਦੁਰਾਡੇ ਤੋਂ ਆ ਕੇ ਸੰਤ ਜੀ ਦੀ ਸਮਾਧ ਤੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਨਗੇ। ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਇਹਨੂੰ ਸ਼ੇਅਰ ਅਤੇ ਲਾਇਕ ਕਰੋ। ਸੰਤ ਬਾਬਾ ਇੰਦਰ ਦਾਸ ਜੀ ਦੀ ਸਦਾ ਹੀ ਜੈ।